ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਜਿਹੜੀਆਂ ਅਰਦਾਸਾਂ ਕੀਤੀਆਂ ਗਈਆਂ ਪੰਜਾਬ ਵੱਲੋਂ। ਐਵੇਂ ਨਹੀਂ ਕਿਹਾ ਜਾਂਦਾ ਕਿ ਗੁਰੂ ਪੀਰਾਂ ਦੀ ਧਰਤੀ ਹੈ ਪੰਜਾਬ, ਲੇਕਿਨ ਇਹਨਾਂ ਅਰਦਾਸਾਂ ਦੇ ਵਿੱਚ ਇੰਨਾ ਕੁ ਫਲ ਮਿਲਦਾ ਹੈ ਕਿ ਵੱਡੇ ਤੋਂ ਵੱਡੇ ਜਿਹੜੇ ਲੋਕ ਨੇ ਉਹ ਵੀ ਸਿਰ ਝੁਕਾ ਜਾਂਦੇ ਨੇ। ਤੇ ਦੂਸਰੇ ਪਾਸੇ ਅਸੀਂ ਗੱਲ ਕਰ ਰਹੇ ਹਾਂ ਕਿ Amrica ਦੇ ਫਲੋਰੀਡਾ ਸ਼ਹਿਰ ਦੇ ਵਿੱਚ ਜਿਹੜਾ ਇੱਕ ਵੱਡਾ ਹਾਦਸਾ ਵਾਪਰਿਆ ਹੈ, Harjinder singh ਜਿਹੜੇ ਨੇ ਟਰੱਕ ਡਰਾਈਵਰ ਨੇ ਤੇ ਉਹਨਾਂ ਦੇ ਜਿਹੜੇ ਟਰੱਕ ਦੇ ਵਿੱਚ ਇੱਕ ਅਮਰੀਕਨ ਨਾਗਰਿਕ ਜਿਹੜੇ ਨੇ ਉਹਨਾਂ ਦੀ ਟੱਕਰ ਲੱਗ ਕੇ ਮੌਤ ਹੋ ਗਈ। ਉਹ ਤਿੰਨੇ ਮੌਕੇ ਤੇ ਜਿਹੜੇ ਨੇ ਉਹਨਾਂ ਦੀ ਮੌਤ ਹੋ ਗਈ ਤੇ Harjinder singh ਨੂੰ ਜਿਹੜੇ Amrica police ਵੱਲੋਂ ਗ੍ਰਿਫਤਾਰ ਕਰ ਲਿਆ ਗਿਆ। ਲੇਕਿਨ ਦੂਸਰੇ ਪਾਸੇ ਗੱਲ ਕਰੀਏ ਅਮਰੀਕਨ ਜਿਹੜੇ ਨਾਗਰਿਕ ਨੇ, ਅਸੀਂ ਉਹਨਾਂ ਲਈ ਵੀ ਅਰਦਾਸ ਕਰਾਂਗੇ। ਲੇਕਿਨ ਜੇਕਰ ਗੱਲ ਕਰੀਏ ਇਹੋ ਜਿਹੇ ਜਿਹੜੇ ਹਾਦਸੇ ਨੇ ਉਹ ਜਾਣ ਬੁੱਝ ਕੇ ਨਹੀਂ ਹੁੰਦੇ, ਉਹ ਇੱਕ ਸੋਚ ਸਮਝ ਕੇ ਬੰਦਾ ਘਰੋਂ ਨਹੀਂ ਨਿਕਲਿਆ ਹੁੰਦਾ ਕਿ ਅਸੀਂ ਅੱਜ ਉਹਦਾ ਐਕਸੀਡੈਂਟ ਕਰਨਾ ਹੈ ਜਾਂ ਉਹਨੂੰ ਸਾਹਮਣੇ ਵਾਲੇ ਨੂੰ ਮਾਰ ਦੇਣਾ ਹੈ। ਪਰਦੇਸਾਂ ਦੇ ਵਿੱਚ ਪੰਜਾਬੀ ਗਏ ਨੇ, ਜਿੱਥੇ ਪੰਜਾਬੀ ਆਪਦਾ ਦਿਨ ਰਾਤ ਲੱਗ ਕੇ ਕਮਾਈਆਂ ਕਰ ਰਹੇ ਨੇ, ਜਿੱਥੇ ਉਹਨਾਂ ਦੀ ਰਾਤਾਂ ਦੀ ਨੀਂਦ ਤੇ ਦਿਨ ਦੇ ਚੈਨ ਵੀ ਉੱਡੇ ਹੁੰਦੇ ਨੇ, ਕਿਉਂਕਿ ਪਿੱਛੇ ਪੰਜਾਬੀਆਂ ਦੇ ਜਿਹੜੇ ਉਹਨਾਂ ਦੇ ਮਾਪੇ ਬੈਠੇ ਨੇ, ਉਹਨਾਂ ਦੇ ਭੈਣ ਭਰਾ ਬੈਠੇ ਨੇ, ਉਹਨਾਂ ਨੂੰ ਛੱਡ ਕੇ ਗਏ ਹੁੰਦੇ ਨੇ। ਲੇਕਿਨ ਦੂਸਰੇ ਪਾਸੇ ਜੇਕਰ ਗੱਲ ਕਰੀਏ ਕਿ ਜਿਹੜੇ Harjinder singh ਨੇ ਉਹਨਾਂ ਦੇ ਹੱਕ ਦੇ ਵਿੱਚ ਜੇਕਰ ਪੰਜਾਬੀ ਲੋਕਾਂ ਨੇ ਪਟੀਸ਼ਨਾਂ ਪਾਈਆਂ ਨੇ, ਹਰੇਕ ਵਰਗ ਦੇ ਲੋਕਾਂ ਨੇ ਪਟੀਸ਼ਨਾਂ ਪਾਈਆਂ ਨੇ, ਉੱਤੇ ਚੱਲਦਿਆਂ ਹੀ ਕਾਫੀ ਜਿਹੜੇ ਨੇ ਵੱਡੇ ਜਿਹੜੇ ਚਿਹਰੇ ਨੇ ਉਹ ਵੀ ਮਦਦ ਕਰਨ ਲਈ ਸਾਹਮਣੇ ਆ ਰਹੇ ਨੇ। ਇੱਕ ਪਾਸੇ ਗੱਲ ਕਰੀਏ ਜਿੱਥੇ ਕੱਲ ਗੱਲ ਕੀਤੀ ਗਈ ਕਿ ਉਹਨਾਂ ਨੂੰ ਇੰਗਲਿਸ਼ ਨਹੀਂ ਆਉਂਦੀ, ਤਾਂ ਉਹ ਵੀ ਜਿਹੜੀ ਹੈ ਇੱਕ ਵੱਡੀ ਪੋਸਟ ਪਾ ਦਿੱਤੀ ਗਈ, ਜਿਹੜੇ ਨਿਊ ਮੈਕਸੀਕੋ ਦੇ ਜਿਹੜੇ ਨੇ ਪੁਲਿਸ ਇੰਸਪੈਕਟਰ ਨੇ ਉਹਨਾਂ ਨੇ ਪਾ ਕੇ ਦਿਖਾਈ ਕਿ ਉਹਨੂੰ ਇੰਗਲਿਸ਼ ਆਉਂਦੀ ਹੈ। ਸਭ ਤੋਂ ਵੱਡਾ ਇਹ ਵੀ ਕਲੀਅਰ ਕੀਤਾ ਗਿਆ। ਦੂਜੇ ਨੰਬਰ ਤੇ ਜਿਹੜਾ ਉਹਨਾਂ ਨੂੰ ਕਿਹਾ ਗਿਆ ਕਿ ਉਹ ਜਿਹੜੇ ਨੇ ਉੱਥੇ ਜਦੋਂ ਉਹਨਾਂ ਦੀ ਪੇਸ਼ੀ ਹੋਈ ਤਾਂ ਉੱਥੇ ਰੋਣ ਲੱਗ ਗਏ, ਲੇਕਿਨ ਉਹ ਵੀ ਕਲੀਅਰ ਕਰ ਦਿੱਤਾ ਗਿਆ Amrica police ਵੱਲੋਂ ਕਿ ਇਹ A I ਦੇ ਨਾਲ ਬਣਾਈ ਗਈ ਵੀਡੀਓ ਹੈ। ਹਾਲਾਂਕਿ ਉਹ ਬੋਲੇ ਨਹੀਂ, ਉਹ ਥੋੜੇ ਜਿਹੇ ਨਰਵਸ ਜ਼ਰੂਰ ਸੀਗੇ Harjinder singh, ਲੇਕਿਨ ਉਹ ਜਿਹੜੀ ਹੈ ਗਲਤ ਵਿਖਾਈ ਗਈ ਹੈ ਵੀਡੀਓ, ਕਿਉਂਕਿ ਜਿਹੜੀ ਅਮਰੀਕਨ ਪੁਲਿਸ ਹੈ ਉਹ ਕਿਤੇ ਨਾ ਕਿਤੇ ਉਹਨਾਂ ਦੇ ਜਿਹੜੇ ਰੂਲ ਐਂਡ ਰੈਗੂਲੇਸ਼ਨਸ ਨੇ ਉਸ ਮੁਤਾਬਿਕ ਚੱਲਦੀ ਹੈ ਤੇ ਉਹ ਹਮੇਸ਼ਾ ਹੀ ਆਪਣੇ ਕੰਮ ਨੂੰ ਸੱਚੇ ਦਿਲੋਂ ਦਿਖਾਉਂਦੀ ਨਜ਼ਰ ਆਉਂਦੀ ਹੈ। ਲੇਕਿਨ ਅਸੀਂ ਅੱਜ ਗੱਲ ਕਰਾਂਗੇ ਕਿ Harjinder singh ਦੇ ਹੱਕ ਦੇ ਵਿੱਚ ਜਿੱਥੇ ਪੰਜਾਬੀ ਆਏ, ਜਿੱਥੇ ਪੰਜਾਬ ਦੀਆਂ ਜਥੇਬੰਦੀਆਂ ਆਈਆਂ, ਜਿੱਥੇ Amrica ਦੇ ਵਿੱਚ ਖਾਲਿਸਤਾਨੀ ਜਿਹੜੇ ਨੇ ਉਹ ਜਥੇਦਾਰੀਆਂ ਪੰਨੂ ਜਿਹੜੇ ਨੇ ਉਹਨਾਂ ਨੇ ਇੱਕ ਲੱਖ ਤੱਕ ਜਿਹੜੇ ਡਾਲਰ ਦੇਣ ਦੀ ਗੱਲ ਕੀਤੀ ਹੈ। ਉਹਨਾਂ ਨੇ ਕਿਹਾ ਕਿ ਅਸੀਂ ਕੁਛ Harjinder singh ਦੀ ਮਦਦ ਕਰਾਂਗੇ ਤੇ ਦੂਸਰੇ ਪਾਸੇ ਜਿਹੜੇ ਉਹ ਨਾਗਰਿਕ ਨੇ ਉਹਨਾਂ ਜਿਹੜੇ ਉੱਥੇ ਉਹਨਾਂ ਦੀ ਮੌਤ ਹੋਈ ਹੈ, ਅਸੀਂ ਉਹਨਾਂ ਦੀ ਵੀ ਮਦਦ ਕਰਾਂਗੇ। ਤਾਂ ਇਸ ਤਰ੍ਹਾਂ Harjinder singh ਦੇ ਹੱਕ ਦੇ ਵਿੱਚ ਨਿਕਲ ਕੇ ਕਾਫੀ ਪੰਜਾਬ ਤੋਂ ਵੀ ਜਥੇਬੰਦੀਆਂ, ਅਮਰੀਕਨ ਜਥੇਬੰਦੀਆਂ ਵੀ ਸਾਹਮਣੇ ਆਈਆਂ। ਦੂਸਰੇ ਪਾਸੇ ਜਿੱਥੇ ਡੋਨਲਡ ਟਰੰਪ ਨੂੰ ਚਿੱਠੀ ਲਿਖੀ ਗਈ, ਉੱਥੇ ਹੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਵੀ ਲਿਖੀ ਗਈ ਤੇ ਜਿਹੜੇ ਨੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਵੀ ਲਿਖੀ ਗਈ ਕਿ ਉਹ ਕੋਈ ਨਾ ਕੋਈ ਹੱਲ ਕਰਨ Harjinder singh ਦਾ। ਤੇ ਦੂਸਰੇ ਪਾਸੇ ਕੱਲ ਵੱਡੇ ਤੌਰ ਤੇ ਦਿਲਜੀਤ ਦੋਸਾਂਝ, ਜਿਨ੍ਹਾਂ ਨੇ ਪੰਜ ਕਰੋੜ ਰੁਪਈਆ ਦੇਣ ਦਾ ਐਲਾਨ ਕਰ ਦਿੱਤਾ ਹੈ, ਉਹਨਾਂ ਨੇ ਕਿਹਾ ਕਿ ਜਿੰਨੀ ਦੇਰ ਉੱਥੇ ਉਹਦਾ ਕੋਰਟ ਦਾ ਕੇਸ ਚੱਲੇਗਾ, ਮੈਂ ਉਹਦੇ ਪਰਿਵਾਰ ਦੀ ਮਦਦ ਕਰਾਂਗਾ। ਸਭ ਤੋਂ ਵੱਡੇ ਪੰਜਾਬੀ ਜਿਨ੍ਹਾਂ ਦਾ ਦਿਲ ਖੁੱਲਾ ਹੈ, ਜਿਨ੍ਹਾਂ ਦੇ ਦਿਲ ਦੇ ਵਿੱਚ ਪੰਜਾਬ ਲਈ ਪਿਆਰ ਹੈ, ਹਮੇਸ਼ਾ ਹੀ ਦਿਲ ਦਿਲਜੀਤ ਦੋਸਾਂਝ ਨਿਕਲ ਕੇ ਮਦਦ ਦੇ ਤੌਰ ਤੇ ਹਮੇਸ਼ਾ ਹੀ ਸਾਹਮਣੇ ਆਏ ਨੇ। ਇੱਕ ਪਾਸੇ ਜਿੱਥੇ ਪੰਜਾਬ ਦੀਆਂ ਜਥੇਬੰਦੀਆਂ, ਜਿੱਥੇ Amrica ਦੇ ਖਾਲਿਸਤਾਨ ਜਥੇਬੰਦੀਆਂ ਦੇ ਪੰਨੂ ਨੇ ਉਹ ਨਿਕਲ ਕੇ ਸਾਹਮਣੇ ਆਏ, ਦੂਜੇ ਪਾਸੇ ਦਿਲਜੀਤ ਦੋਸਾਂਝ ਵੀ ਪਿੱਛੇ ਨਹੀਂ ਹਟੇ। ਉਹਨਾਂ ਨੇ ਵੀ ਕੱਲ ਕਿਹਾ ਕਿ ਮੈਂ ਪੰਜ ਕਰੋੜ ਦੀ ਜਿਹੜੀ ਮਦਦ ਦਿਆਂਗਾ। ਇੱਕ ਪਾਸੇ ਅਸੀਂ ਗੱਲ ਕਰਦੇ ਹਾਂ ਕਿ ਹੁਣ ਵੱਡੀ ਰਾਹਤ ਮਿਲੀ ਹੈ Harjinder singh ਨੂੰ, ਕਿਉਂਕਿ ਉਹਨਾਂ ਨੂੰ ਆਪਦੇ ਪੱਖ ਰੱਖਣ ਵਾਸਤੇ ਵਕੀਲ ਦੀ ਗੱਲ ਕਰ ਦਿੱਤੀ ਗਈ ਹੈ, ਤੇ ਦੂਸਰੇ ਪਾਸੇ ਮਦਦ ਲਈ ਹੱਥ ਦਿਨੋ ਦਿਨ ਵੱਧਦਾ ਜਾ ਰਿਹਾ ਹੈ ਤੇ ਆਉਣ ਵਾਲੇ ਟਾਈਮ ਵਿੱਚ Harjinder singh ਨੂੰ ਵੀ ਜ਼ਰੂਰ ਜਿਹੜੀ ਹੈ ਰਾਹਤ ਮਿਲੇਗੀ, ਕਿਉਂਕਿ ਜਿਹੜੇ ਐਕਸੀਡੈਂਟ ਨੇ, ਰੋਡ ਐਕਸੀਡੈਂਟ, ਉਹ ਸੋਚ ਸਮਝ ਕੇ ਨਹੀਂ ਕੀਤੇ ਜਾਂਦੇ, ਉਹ ਇੱਕ ਹਾਦਸੇ ਵਾਪਰ ਜਾਂਦੇ ਨੇ ਜ਼ਿੰਦਗੀ ਦੇ ਵਿੱਚ। ਧੰਨਵਾਦ।